Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ nawanshahr ਦੀ ਧਰਤੀ ਤੇ Kaur Sister, ਜਿਨ੍ਹਾਂ ਨੇ ਪੰਜਾਬੀ ਗਾਇਕੀ ਦੇ ਤੌਰ ਤੇ ਕਾਫੀ ਨਾਮ ਜਿਹੜਾ ਰੋਸ਼ਨ ਕੀਤਾ, ਮਾਪਿਆਂ ਦਾ ਹੀ ਰੋਸ਼ਨ ਕੀਤਾ, ਪਰਿਵਾਰ ਦਾ ਹੀ ਰੋਸ਼ਨ ਕੀਤਾ, ਉੱਥੇ ਦੂਜੇ ਪਾਸੇ ਸਮਾਜ ਦਾ ਹੀ ਨਾਂ ਰੋਸ਼ਨ ਕੀਤਾ। ਅੱਜ ਅਸੀਂ ਆਪਣੀ Kaur Sister ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਹੀ ਕਰਾਂਗੇ। ਪਹਿਲਾਂ ਉਹਨਾਂ ਦਾ ਸ਼ਬਦ ਜ਼ਰੂਰ ਸੁਣੋ ਜੀ।
ਸਾਡੀ ਹੁੰਦੀ ਵੇਖ ਤਰੱਕੀ ਨੂੰ,
ਹੁੰਦੀ ਵੇਖ ਤਰੱਕੀ ਨੂੰ ਬਹੁਤੇ ਹੌਂਕੇ ਭਰਦੇ ਆ। ਰਵਿਦਾਸ ਗੁਰੂ ਤੇਰੇ ਪੁੱਤਰਾਂ ਦੀ, ਰਵਿਦਾਸ ਗੁਰੂ ਤੇਰੇ ਪੁੱਤਰਾਂ ਦੀ ਗੁੱਡੀ ਚੜ੍ਹੀ ਤੇ ਲੋਕੀ ਸੜਦੇ ਆ।
ਰਵਿਦਾਸ ਗੁਰੂ ਤੇਰੇ ਪੁੱਤਰਾਂ ਦੀ
ਗੁੱਡੀ ਚੜ੍ਹੀ ਤੇ ਲੋਕੀ ਸੜਦੇ ਆ।
ਟਾਈਮ ਜਦੋਂ ਸੀ ਮਾੜਾ ਚੱਲਦਾ, ਬਾਤ ਕਿਸੇ ਨਾ ਪੁੱਛੀ।
ਪੜ੍ਹਦੇ ਰਹੇ ਉਦੋਂ ਸਤਿਗੁਰੂ ਤੇਰੀ ਬਾਣੀ ਉੱਚੀ ਸੁੱਚੀ।
ਨਾ ਰੋਬ ਕਿਸੇ ਤੇ ਪਾਉਂਦੇ ਹਾਂ,
ਰੋਬ ਕਿਸੇ ਤੇ ਪਾਉਂਦੇ ਹਾਂ, ਨਾ ਧੌਂਸ ਕਿਸੇ ਦੀ ਜਰਦੇ ਆ। ਰਵਿਦਾਸ ਗੁਰੂ ਤੇਰੇ ਪੁੱਤਰਾਂ ਦੀ,
ਰਵਿਦਾਸ ਗੁਰੂ ਤੇਰੇ ਪੁੱਤਰਾਂ ਦੀ
ਗੁੱਡੀ ਚੜ੍ਹੀ ਤੇ ਲੋਕੀ ਸੜਦੇ ਆ।
ਸੋ ਸਿਸਟਰ ਜੀ, ਤੁਸੀਂ ਬਹੁਤ ਵਧੀਆ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਗਾਇਆ ਤੇ ਇੱਕ ਸ਼ਬਦ ਹੋਰ ਸੰਗਤਾਂ ਨੂੰ ਜ਼ਰੂਰ ਗਾ ਕੇ ਦੱਸਿਓ।
ਕਾਂਚੀ ਵਾਲਾ ਸਤਿਗੁਰ ਡਾਢੇ,
ਕਾਂਚੀ ਵਾਲਾ ਸਤਿਗੁਰ ਡਾਢੇ,
ਤਾਰ ਗਿਆ।
ਨਾਮ ਦਾ ਚੱਪੂ ਲਾ ਕੇ ਡੁੱਬਦੀ ਕੌਮ ਨੂੰ ਤਾਰ ਗਿਆ।
ਨਾਮ ਦਾ ਚੱਪੂ ਲਾ ਕੇ ਡੁੱਬਦੀ ਕੌਮ ਨੂੰ ਤਾਰ ਗਿਆ। ਮੀਰਾ ਨੂੰ ਸੀ ਮਾਪਿਆਂ ਉਹਦੇ ਜ਼ਹਿਰੀ ਨਾਗ ਲੜਾਇਆ।
ਰਵਿਦਾਸ ਸਤਿਗੁਰ ਮੇਰੇ ਨੇ ਨੌ ਲੱਖਾ ਹਾਰ ਬਣਾਇਆ।
ਮੀਰਾ ਨੂੰ ਸੀ ਮਾਪਿਆਂ ਉਹਦੇ ਜ਼ਹਿਰੀ ਨਾਗ ਲੜਾਇਆ।
ਰਵਿਦਾਸ ਸਤਿਗੁਰ ਮੇਰੇ ਨੇ ਨੌ ਲੱਖਾ ਹਾਰ ਬਣਾਇਆ।
ਕਮਲ ਮੰਡਾਲੀ ਲਿਖ ਸ਼ਬਦਾਂ ਵਿੱਚ,
ਕਮਲ ਮੰਡਾਲੀ ਲਿਖ ਸ਼ਬਦਾਂ ਵਿੱਚ
ਉਚਾਰ ਗਿਆ।
ਨਾਮ ਦਾ ਚੱਪੂ ਲਾ ਕੇ ਡੁੱਬਦੀ ਕੌਮ ਨੂੰ ਤਾਰ ਗਿਆ। ਨਾਮ ਦਾ ਚੱਪੂ ਲਾ ਕੇ ਡੁੱਬਦੀ ਕੌਮ ਨੂੰ ਤਾਰ ਗਿਆ।
ਸੋ ਦਰਸ਼ਕਾਂ ਨੂੰ ਅੱਜ ਦੱਸ ਦਈਏ ਕਿ Kaur Sister ਗਰੁੱਪ ਨੂੰ sant samaj ਵੱਲੋਂ ਜਿਹੜਾ ਅੱਜ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਦੀ ਸਾਂਝੀ ਕਰਾਂਗੇ, ਖੁਸ਼ੀਆਂ ਦੀ ਸਾਂਝੀਆਂ ਕਰਾਂਗੇ ਕਿ ਇਸ ਤਰ੍ਹਾਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਛਾਈਆਂ ਹੋਈਆਂ ਜੋ ਉਹਨਾਂ ਦੇ ਪਰਿਵਾਰ ਦੇ ਵਿੱਚ। ਇਸ ਵਕਤ ਅਸੀਂ ਇੰਟਰਵਿਊ ਵਿਸ਼ੇਸ਼ ਤੌਰ ਤੇ ਕਰਨ ਪਹੁੰਚੇ ਹਾਂ। ਪਹਿਲਾਂ ਤਾਂ ਜੀ ਜੈ ਗੁਰੂਦੇਵ ਜੀ ਤੁਹਾਨੂੰ।
ਹਾਂਜੀ, ਜੈ ਗੁਰਦੇਵ ਜੀ, ਧੰਨ ਗੁਰਦੇਵ।
ਤੇ ਪਹਿਲਾਂ ਤਾਂ ਜੈ ਗੁਰੂਦੇਵ ਜੀ ਤੁਹਾਨੂੰ।
ਧੰਨ ਗੁਰਦੇਵ ਜੀ।
ਤੇ ਅੱਜ ਤੁਹਾਨੂੰ ਜਿਹੜਾ ਗੋਲਡ ਮੈਡਲ ਨਾਲ sant samaj ਵੱਲੋਂ ਕੀਤਾ ਗਿਆ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ?
ਸਾਨੂੰ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਭਰਮਜਾਰੇ ਤੋਂ, ਜਿਨ੍ਹਾਂ ਦੇ ਗੱਦੀ ਨਸ਼ੀਨ ਬਾਬਾ 108 ਸੰਤ ਬਾਬਾ ਕੁਲਵੰਤ ਰਾਮ ਜੀ, 108 ਸੰਤ ਬਾਬਾ ਡਾਕਟਰ ਲਕਸ਼ਮਣ ਦਾਸ ਜੀ, ਜਿਨ੍ਹਾਂ ਦੀਆਂ ਸੰਗਤਾਂ ਵੱਲੋਂ ਇਹ ਦੇਖਦੇ ਹੋਏ ਕਿ ਕੁੜੀਆਂ ਬਹੁਤ ਵਧੀਆ ਗਾਉਂਦੀਆਂ ਆ, ਉਹਨਾਂ ਦੀ ਸੰਗਤਾਂ ਵੱਲੋਂ ਇਹ ਸਾਨੂੰ ਗੋਲਡ ਮੈਡਲ ਮਿਲਿਆ ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਉਹਨਾਂ ਦਾ ਧੰਨਵਾਦ। ਸੋ ਇਹ ਗੋਲਡ ਮੈਡਲ ਜਦੋਂ ਸਾਨੂੰ ਮਿਲਿਆ, ਉੱਥੇ ਸਾਰੇ ਹੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਰਜਿਸਟਰ ਪੰਜਾਬ ਦੇ ਮਹਾਂਪੁਰਸ਼ ਪਹੁੰਚੇ ਸੀ ਔਰ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਕਿ ਮਾਲਕ ਨੇ, ਕਹਿੰਦੇ ਹੁੰਦੇ ਨਾ, ਰੱਬ ਨੇ ਦਿੱਤਾ ਸਾਨੂੰ ਔਕਾਤ ਨਾਲੋਂ ਵੱਧ ਕੇ। ਸੋ ਐਨੀ ਔਕਾਤ ਹੈ ਨਹੀਂ ਸੀ ਜਿੰਨੀ ਮਾਲਕ ਨੇ ਸਾਨੂੰ ਜਿੰਨੇ ਜੋਗੇ ਕੀਤਾ। ਸੋ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਅੱਗੇ ਵੀ ਇਹੀ ਅਸੀਂ ਦੁਆ ਮੰਗਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਸਿੰਗਿੰਗ ਲਾਈਨ ਵਿੱਚ ਤਰੱਕੀ ਕਰੀਏ ਔਰ ਆਪਣੇ ਮਾਪੇ ਦਾ ਔਰ ਸਾਰੇ ਪਰਿਵਾਰ ਦਾ, ਸਾਰੇ Ravidassia Samaj ਦਾ ਨਾਂ ਰੋਸ਼ਨ ਕਰੀਏ।
ਤੇ ਕੀ ਤੁਹਾਨੂੰ ਜਿਹੜਾ ਇਹ ਗੋਲਡ ਮੈਡਲ ਜਿਹੜਾ ਪਹਿਲੀ ਵਾਰ ਸਨਮਾਨਿਤ ਕੀਤਾ ਜਾਂ ਪਹਿਲਾਂ ਵੀ ਕਦੀ sant samaj ਵੱਲੋਂ ਜਾਂ Ravidassia Samaj ਵੱਲੋਂ ਕੀਤਾ ਗਿਆ?
ਹਾਂਜੀ, ਮੇਰੀ ਲਾਈਫ ਦਾ ਇਹ ਪਹਿਲਾ ਗੋਲਡ ਮੈਡਲ ਆ। ਹਾਂਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸੰਤਾਂ ਮਹਾਂਪੁਰਸ਼ਾਂ ਜਾਂ ਹੋਰ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਇਸ ਤਰ੍ਹਾਂ ਤੁਹਾਨੂੰ ਗੋਲਡ ਮੈਡਲ ਜਿਹੜੇ ਹੋਰ ਪੈਣੇ ਚਾਹੀਦੇ, ਕਿਸ ਤਰ੍ਹਾਂ ਦਾ ਮਹਿਸੂਸ ਹੋਊਗਾ ਜੇ sant samaj ਜਾਂ NRI ਸਾਥੀ ਪਾਉਣਗੇ?
ਹਾਂਜੀ, NRI ਸਾਥੀ ਔਰ sant samaj, ਸਾਡਾ ਜਿਹੜਾ Ravidassia Samaj ਆ, ਜੇ ਉਹ ਸਾਨੂੰ ਬਹੁਤ ਬਹੁਤ ਮਤਲਬ ਕਿ ਸਾਡੀ ਹੈਲਪ ਕਰੂੰਗਾ ਜਾਂ ਸਾਨੂੰ ਸਪੋਰਟ ਕਰੂੰਗਾ, ਸਾਨੂੰ ਬਹੁਤ ਵਧੀਆ ਲੱਗੂਗਾ ਔਰ ਵੱਧ ਤੋਂ ਵੱਧ ਜਿਹੜਾ ਆਪਣਾ ਸਹਿਯੋਗ ਦੇਣ ਔਰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਔਰ ਡਾਕਟਰ BR Ambedkar ਜੀ ਦਾ ਜੋ ਵੀ ਮਿਸ਼ਨ ਆ, ਸੰਗਤਾਂ ਤੱਕ ਪਹੁੰਚਾ ਸਕੀਏ।
ਸੋ ਅੱਜ ਹੀ ਗੋਲਡ ਮੈਡਲ ਦੀ ਆਪਾਂ ਗੱਲ ਕਰੀਏ ਕਿ ਸਨਮਾਨਿਤ ਕੀਤਾ ਗਿਆ ਹੈ Kaur Sister ਗਰੁੱਪ ਨੂੰ, ਜਿਹੜਾ ਕਾਫੀ ਜਿਹੜਾ ਉਹਨਾਂ ਨੇ ਨਾਮ ਜਿਹੜਾ ਕਮਾਇਆ ਥੋੜ੍ਹੇ ਸਮੇਂ ਦੇ ਵਿੱਚ ਹੀ, Ravidassia Samaj ਦੀ ਆਵਾਜ਼ ਚੱਕੀ ਹੈ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਾਨੂੰ ਇੰਨੇ ਕਾਬਿਲ ਕੀਤਾ ਕਿ ਅਸੀਂ ਅੱਜ ਹਰ ਇੱਕ ਸਟੇਜ ਦੀ ਸ਼ਾਨ ਬਣ ਚੁੱਕੀਆਂ ਅਤੇ ਸਾਡਾ ਨਾਮ ਕੌਰ ਸਿਸਟਰਜ਼ ਜੋ ਕਿ ਸਾਨੂੰ ਸੰਗਤਾਂ ਵੱਲੋਂ ਹੀ ਪ੍ਰਦਾਨ ਕੀਤਾ। ਸੋ ਅਸੀਂ ਸੰਗਤਾਂ ਦੇ ਸਾਰਿਆਂ ਦਾ ਧੰਨਵਾਦ ਤਹਿ ਦਿਲੋਂ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਆਪਣੀਆਂ ਨਿਮਾਣੀਆਂ ਬੱਚਿਆਂ ਨੂੰ ਬਹੁਤ ਸਾਰਾ ਪਿਆਰ ਬਖਸ਼ਿਆ।
ਤੇ ਜਿਸ ਤਰ੍ਹਾਂ ਭੈਣ ਜੀ ਅੱਜ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ, ਕਿ ਕਿਸ ਤਰ੍ਹਾਂ ਦਾ ਘਰ ਦੇ ਵਿੱਚ ਖੁਸ਼ੀਆਂ ਛਾਈਆਂ?
ਹਾਂਜੀ, ਬਹੁਤ ਖੁਸ਼ੀਆਂ ਛਾਈਆਂ।
ਤੇ ਮਾਤਾ ਪਿਤਾ ਕਿੱਦਾਂ ਦਾ ਮਹਿਸੂਸ ਕਰ ਰਹੇ ਆ ਕਿ ਸਾਡੀਆਂ ਧੀਆਂ ਨੂੰ ਅੱਜ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ?
ਹਾਂਜੀ, ਉਹ ਵੀ ਬਹੁਤ ਖੁਸ਼ ਆ।
ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ NRI ਸਾਥੀਆਂ ਤੋਂ ਕੀ ਅਪੀਲ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਕੀ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ ਵੀ NRI ਸਾਡੀ ਇਹ ਇੰਟਰਵਿਊ ਦੇਖ ਰਹੇ ਆ, ਸੋ ਜਿੰਨੇ ਵੀ ਮਤਲਬ ਕੁੜੀਆਂ ਸਿੰਗਿੰਗ ਕਰਦੀਆਂ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਹੀ, ਸਾਰਿਆਂ ਨੂੰ ਪ੍ਰਮੋਟ ਕਰੋ ਵੱਧ ਤੋਂ ਵੱਧ ਅਤੇ ਪ੍ਰੋਗਰਾਮ ਸਭ Ravidassia Samaj ਦੀਆਂ ਜਿੰਨੀਆਂ ਵੀ ਧੀਆਂ ਗਾਉਂਦੀਆਂ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰਨ।
ਤੇ ਜਿਸ ਤਰ੍ਹਾਂ ਭੈਣ ਜੀ ਹੁਣ ਬਹੁਤ ਸਾਰੇ ਸਿੰਗਰ ਆ, ਉਹ ਬਾਹਰਲੀਆਂ ਕੰਟਰੀਆਂ ਜਾਂਦੇ ਜਾਂ ਯੂਰਪ ਕੰਟਰੀ ਜਾਂਦੇ, ਅਰਬ ਕੰਟਰੀਆਂ ਜਾਂਦੇ, ਕਿਤੇ ਵੀ ਜਾਂਦੇ ਆ, ਕੀ ਤੁਹਾਡਾ ਹਾਲੇ ਤੱਕ ਟੂਰ ਵਗੈਰਾ ਬਾਹਰਲਾ ਲੱਗਾ ਜਾਂ ਨਹੀਂ?
ਹੱਲੇ ਨਹੀਂ।
ਤੇ ਕੀ ਕਹਿਣਾ ਚਾਹੋਗੇ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਟੂਰ ਲੱਗਣਾ ਚਾਹੀਦਾ ਕਿ ਨਹੀਂ?
ਲੱਗਣਾ ਚਾਹੀਦਾ।
ਕੀ ਕਹਿਣਾ ਚਾਹੋਗੇ NRI ਸਾਥੀਆਂ ਨੂੰ?
ਕਿਉਂਕਿ ਜੇ ਹਿਸਾਬ ਨਾਲ ਅਸੀਂ ਮਿਹਨਤ ਕਰਦੇ ਹਾਂ ਤਾਂ ਬਣਦਾ ਟੂਰ ਲੱਗਣਾ।
ਤੇ ਜਿਸ ਤਰ੍ਹਾਂ ਹੁਣ ਮੰਨ ਲਓ sant samaj ਦੀ ਬਾਹਰ ਨੂੰ ਜਾਂਦੇ ਆ, ਤੇ ਕੀ ਉਹਨਾਂ ਦੇ ਨਾਲ ਸੰਤਾਂ ਸਮਾਜ ਦੇ ਨਾਲ ਤੁਹਾਨੂੰ ਕੋਈ ਸੈਟਿੰਗ ਨਹੀਂ ਹੋ ਸਕੀ ਕਿ ਜਿੱਦਾਂ ਆਪਾਂ ਹੀ ਜਾ ਕੇ ਬਾਹਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰੀਏ?
ਨਹੀਂ, ਨਹੀਂ, ਕੋਈ ਨਹੀਂ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ NRI ਸਾਥੀਆਂ ਨੂੰ ਫਿਰ ਅਪੀਲ ਕੀਤੀ ਹੈ ਕਿ ਬਾਹਰਲਾ ਟੂਰ ਜਿਹੜਾ ਸਾਡਾ ਲੱਗਣਾ ਚਾਹੀਦਾ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ, ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦਾ ਪ੍ਰਚਾਰ ਪ੍ਰਸਾਰ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਧੀਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਪਰ ਜ਼ਰੂਰ ਇਹਨਾਂ ਨੂੰ ਸਪੋਰਟ ਕਰਿਓ। ਇਹਨਾਂ ਦਾ ਸਕਰੀਨ 'ਤੇ ਅਸੀਂ ਨੰਬਰ ਦੀ ਮੈਂਸ਼ਨ ਕਰ ਰਹੇ ਹਾਂ, ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਭੈਣ ਜੀ ਤੁਹਾਨੂੰ ਅੱਜ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ, ਫਿਰ ਵੀ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਕਿ ਖੁਸ਼ੀ ਕਿੱਦਾਂ ਦੀ ਛਾਈ ਹੋਈ ਆ, ਪਰ ਦੇਖਣ ਨੂੰ ਮਿਲਿਆ ਖੁਸ਼ੀ ਹੋਰ ਟਾਈਪ ਦੀ ਲੱਗ ਰਹੀ ਆ।
ਹਾਂ, ਮੈਂ ਤਾਂ ਬਹੁਤ ਖੁਸ਼ ਹਾਂ, ਬਾਕੀ ਸਾਡੇ ਘਰ ਦੇ ਵੀ ਬਹੁਤ ਖੁਸ਼ ਆ, ਸਾਰਿਆਂ ਨੂੰ ਬਹੁਤ ਬਹੁਤ ਮਾਣ ਮਹਿਸੂਸ ਹੋਇਆ ਸਾਡੇ 'ਤੇ।
sant samaj ਨੂੰ ਕੀ ਅਪੀਲ ਕਰਨਾ ਚਾਹੁੰਦੇ ਲਾਸਟ ਵਾਰੀ ਜਾਂਦੇ ਜਾਂਦੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਹਾਂਜੀ, sant samaj ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ ਔਰ ਅਸੀਂ ਜੋ ਜਿੱਦਾਂ ਦੱਸਿਆ ਕਿ ਬਾਹਰਲੇ ਟੂਰ ਹਜੇ ਸਾਡੇ ਨਹੀਂ ਲੱਗੇ, ਸੋ ਸੰਗਤਾਂ ਨੂੰ ਬੇਨਤੀ ਆ ਕਿ ਸਾਨੂੰ ਬਾਹਰ ਵੀ ਪ੍ਰੋਗਰਾਮ ਕਰਨ ਦਾ ਮੌਕਾ ਦਿੱਤਾ ਜਾਵੇ।
ਤੇ ਹਰੇਕ ਸਾਲ ਜਿੱਦਾਂ ਮੰਨ ਲਓ ਗੁਰਪੁਰਬ ਹੁੰਦਾ ਜਾਂ ਕੋਈ ਵੀ ਪ੍ਰੋਗਰਾਮ ਹੁੰਦੇ ਬਾਬਾ ਸਾਹਿਬ ਜੀ ਦੇ, ਉੱਥੇ ਬਾਹਰਲੀਆਂ ਕੰਟਰੀ ਦੇ ਬਹੁਤ ਵੱਡੇ ਵੱਡੇ ਜਿਹੜੇ ਸਿੰਗਰ ਵੀ ਜਾਂਦੇ ਆ, ਪਰ ਜਿਹੜੇ ਛੋਟੇ ਲੈਵਲ ਦੇ ਸਿੰਗਰ ਆ ਉਹਨਾਂ ਨੂੰ ਨਹੀਂ ਦੇਖਿਆ ਜਾਂਦਾ। ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਕਿ NRIਆਂ ਨੂੰ ਭੇਦਭਾਵ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ ਇਸ ਤਰ੍ਹਾਂ?
ਇੱਦਾਂ ਭੇਦਭਾਵ ਤਾਂ ਨਹੀਂ ਰੱਖਣਾ ਚਾਹੀਦਾ। ਦੇਖੋ, ਜਦੋਂ ਹੁਣ ਆਪਾਂ ਇੱਥੇ ਵੀ ਪ੍ਰੋਗਰਾਮ ਕਰਦੇ ਆ ਨਾ, ਆਪਾਂ ਮੂਹਰੇ ਪੇਮੈਂਟ ਦੱਸ ਦਿੰਦੇ ਹਾਂ ਵੀ ਸਾਨੂੰ ਇੰਨੀ ਦੇ ਦਿਓ। ਉਹ ਵੱਡੇ ਵੱਡੇ ਸਿੰਗਰਾਂ ਨੂੰ ਤਾਂ ਪੇਮੈਂਟ ਦੇ ਕੇ ਸੱਦ ਲੈਣਗੇ, ਪਰ ਸਾਡੀ ਵਾਰੀ ਪਤਾ ਨਹੀਂ ਕੀ ਹੋ ਜਾਂਦਾ, ਉਹ ਕਹਿੰਦੇ ਤੁਹਾਡੀ ਪੇਮੈਂਟ ਬਹੁਤ ਜ਼ਿਆਦਾ ਆਵੇ, ਤੁਸੀਂ ਤਾਂ ਸਾਡੇ ਸਮਾਜ ਦੀਆਂ ਲੜਕੀਆਂ ਨਾ, ਵੀ ਤੁਸੀਂ ਘਟਾ ਲਓ। ਉਹਨਾਂ ਦੀ ਉਹ ਲੱਖਾਂ ਲੱਖਾਂ ਦੇ ਹਿਸਾਬ ਨਾਲ ਵੀ ਪੇਮੈਂਟ ਕਰ ਦਿੰਦੇ ਆ। ਪਰ ਇਸ ਤਰ੍ਹਾਂ ਦਾ ਭੇਦਭਾਵ ਜਿਹੜਾ ਨਹੀਂ ਰੱਖਣਾ ਚਾਹੀਦਾ, ਆਪਣੇ ਸਮਾਜ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਹਾਂਜੀ।
ਸੋ ਦਰਸ਼ਕਾਂ ਅੱਜ ਦੱਸ ਦਈਏ ਕਿ jan punjabi news ਦੀ ਸਮੁੱਚੀ ਟੀਮ ਜਿਹੜੀ ਹੈ nawanshahr ਦੀ ਧਰਤੀ 'ਤੇ ਪਹੁੰਚੀ ਹੈ। ਇੱਕ ਸ਼ਬਦ ਇਹਨਾਂ ਦਾ ਹੋਰ ਆਪਾਂ ਸੁਣਾਂਗੇ। ਸੋ ਲਗਾਤਾਰ ਤੁਸੀਂ jan punjabi news ਦੇ ਨਾਲ ਜੁੜੇ ਰਹੋ।
ਮੀਰਾ ਕਾਂਚੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ, ਮੀਰਾ ਕਾਂਚੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ।
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ।
ਤੜਫ ਵਿਛੋੜੇ ਵਾਲੀ ਉਹਦੇ ਦਿਲ ਨੂੰ ਲੱਗੀ ਏ, ਲੱਗੀ ਏ।
ਸਿਫਤਾਂ ਗੁਰੂ ਰਵਿਦਾਸ ਦੀਆਂ ਪਈ ਦਿਲ ਚੋਂ ਗਾਵੇ। ਹੋ।
ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ।
ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ।
ਪੜ੍ਹ ਲਾ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ।
ਪੜ੍ਹ ਲਾ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ।
ਅੱਖੀਆਂ ਬੰਦ ਕਰਕੇ ਜੋ ਭਗਤੀ ਉਹਦੀ ਕਰਦਾ ਏ, ਕਰਦਾ ਏ,
ਉਹਦੀ ਆਤਮਾ ਵਿੱਚ, ਉਹਦੀ ਆਤਮਾ ਵਿੱਚ ਪਰਮਾਤਮਾ ਦੇ ਮਿਲ ਜਾਣੀ। ਹੋ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਅੱਜ nawanshahr ਦੀ ਧਰਤੀ ਤੇ ਪਹੁੰਚਿਆ। ਸੋ ਲਗਾਤਾਰ ਤੁਸੀਂ ਤਸਵੀਰਾਂ ਜਿਹੜੀਆਂ nawanshahr ਤੋਂ jan punjabi news ਦੀਆਂ ਦੇਖਦੇ ਹੋ ਕਿ ਲਗਾਤਾਰ ਜਿਹੜਾ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ ਜੀ। ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦਾ ਜੀ ਜ਼ਰੂਰ ਹੀ Kaur Sister ਵੱਲੋਂ ਜਿਹੜਾ ਆਪਾਂ ਸੁਣਾਂਗੇ। ਸੋ ਲਗਾਤਾਰ ਤੁਸੀਂ jan punjabi news ਦੇ ਨਾਲ ਜੁੜੇ ਰਹੋ, ਕਿਉਂਕਿ Kaur Sister ਨੇ ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਆਪਣੇ ਪਰਿਵਾਰ ਦਾ ਨਾਂ ਵੀ ਰੋਸ਼ਨ ਕੀਤਾ, ਜਿੱਥੇ ਮਾਂ ਪਿਓ ਦਾ ਹੀ ਨਾਂ ਰੋਸ਼ਨ ਕੀਤਾ, ਜਿੱਥੇ Ravidassia Samaj ਦਾ ਹੀ ਨਾਂ ਰੋਸ਼ਨ ਕੀਤਾ। ਪਰ ਜਿੰਨੇ ਵੀ NRI ਸਾਥੀ ਬਾਹਰ ਦੇਸ਼ ਵਿਦੇਸ਼ਾਂ 'ਚ ਬੈਠੇ ਆ, ਪਰ ਉਹਨਾਂ ਨੇ ਹਾਲੇ ਤੱਕ ਇਸ ਪਰਿਵਾਰ ਦੀ ਜਿਹੜੀ ਆ ਬਾਂਹ ਨਹੀਂ ਫੜੀ, ਇਹਨਾਂ ਦਾ ਬਾਹਰਲਾ ਟੂਰ ਨਹੀਂ ਲਗਾਇਆ ਗਿਆ, ਜੋ ਕਿ ਬਹੁਤ ਜਿਹੜਾ ਨਿੰਦਰਯੋਗ ਦੀ ਆਪਾਂ ਕਹਿ ਸਕਦੇ ਹਾਂ, ਆਪਣੀ jan punjabi news ਵੱਲੋਂ ਅਸੀਂ ਕਹਿ ਰਹੇ ਹਾਂ। ਸੋ ਲਗਾਤਾਰ ਤੁਸੀਂ ਅੱਜ nawanshahr ਤੋਂ ਤਸਵੀਰਾਂ ਦੇ ਰਹੇ ਹੋ, ਪਰ ਇਹਨਾਂ ਪਰਿਵਾਰ ਦਾ ਜਿਹੜਾ ਇੱਕ ਟੂਰ ਜਿਹੜਾ ਤੁਸੀਂ ਜ਼ਰੂਰ ਲਗਾਓ। ਜਿੰਨੇ ਵੀ ਦਾਨੀ ਸੱਜਣ ਹੈਗੇ ਆ, ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਪਰਿਵਾਰ ਦੇ ਨਾਲ ਜਾਂ Kaur Sister ਗਰੁੱਪ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਲਗਾਤਾਰ ਤੁਸੀਂ ਸੁਣਦੇ ਰਹੋ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਦਾ ਜਿਹੜਾ ਨਵਾਂ ਗੀਤ ਜਿਹੜਾ ਇਹਨਾਂ ਕੋਲ ਸੁਣਾਂਗੇ ਜੀ।
ਜਿਹੜਾ ਭੀਮ ਦੀ ਕਰੂ ਬੇਅਦਬੀ, ਉਹਦੀ ਮਾੜੀ ਕਿਸਮਤ ਲੱਗਦੀ। ਹਿਸਾਬ
ਕਰਾਂਗੇ ਨਗਦੋ ਨਗਦੀ, ਹਿਸਾਬ ਕਰਾਂਗੇ ਨਗਦੋ ਨਗਦੀ।
ਐਸੀ
ਭਾਜੀ ਮੋੜਾਂਗੇ, ਬੁੱਤ ਜਿਹੜਾ ਬਾਬਾ ਸਾਹਿਬ ਦਾ ਤੋੜੂ, ਉਹਦੀਆਂ ਲੱਤਾਂ ਤੋੜਾਂਗੇ। ਬੁੱਤ ਜਿਹੜਾ ਭੀਮ ਰਾਓ ਦਾ ਤੋੜੂ, ਮਰੋੜਾਂਗੇ।
ਉਹਦੀਆਂ ਬਾਹਾਂ ਸਾਡੇ ਦਿਲ ਵਿੱਚ ਭੀਮ ਹੈ ਵਸਿਆ, ਜੀਣਾ ਨਾਲ ਅਣਖ ਦੇ ਦੱਸਿਆ। ਸਾਡੇ ਦਿਲ ਵਿੱਚ ਭੀਮ ਹੈ ਵਸਿਆ,
ਜੀਣਾ ਨਾਲ ਅਣਖ ਦੇ ਦੱਸਿਆ।
ਹੌਸਲਾ ਬੰਬ ਬਣਾ ਕੇ ਰੱਖਿਆ,
ਹੌਸਲਾ ਬੰਬ ਬਣਾ ਕੇ ਰੱਖਿਆ।
ਨਿੰਬੂ ਵਾਂਗ ਨਿਚੋੜਾਂਗੇ।
ਬੁੱਤ ਜਿਹੜਾ ਬਾਬਾ ਸਾਹਿਬ ਦਾ ਤੋੜੂ, ਉਹਦੀਆਂ ਲੱਤਾਂ ਤੋੜਾਂਗੇ।
ਬੁੱਤ ਜਿਹੜਾ ਭੀਮ ਰਾਓ ਦਾ ਤੋੜੂ, ਉਹਦੀ ਧੌਣ ਮਰੋੜਾਂਗੇ।
ਸੋ ਬਹੁਤ ਖੂਬਸੂਰਤ ਗੀਤ ਗਾਇਆ ਕਿ ਬਾਬਾ ਸਾਹਿਬ ਦਾ ਜਿਹੜਾ ਬੁੱਤ ਤੋੜੂਗਾ, ਉਹਦੀਆਂ ਲੱਤਾਂ ਤੋੜਾਂਗੇ, ਤੇ ਉਹਦੀ ਆਪਾਂ ਵਿਚਾਰ ਚਰਚਾ ਜ਼ਰੂਰ ਕਰਾਂਗੇ ਕਿ ਜਿਸ ਤਰ੍ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ambedkar ਜੀ ਪੂਰੇ ਪੰਜਾਬ ਦੇ ਵਿੱਚ ਬੁੱਤ ਵੀ ਤੋੜੇ ਜਾ ਰਹੇ ਆ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਹਮੇਸ਼ਾ ਜਿਹੜੇ ਅਟੈਕ ਹੁੰਦੇ ਜਾ ਰਹੇ ਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਭੈਣ ਜੀ ਬਾਬਾ ਸਾਹਿਬ ਦੇ ਬੁੱਤ ਵਗੈਰਾ ਟੁੱਟੇ ਜਾ ਰਹੇ ਆ ਪੂਰੇ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਿਹੜਾ ਅਸੀਂ ਗਾਣਾ ਗਾਇਆ ਨਾ, ਉਹ ਗਾਣਾ ਸਾਡੇ ਉਸਤਾਦ ਜੀ ਬੂਟਾ ਮੁਹੰਮਦ ਜੀ, ਉਹਨਾਂ ਦਾ ਗਾਣਾ ਗਾਇਆ ਹੋਇਆ। ਸੋ ਇਹਦੇ ਵਿੱਚ ਗੱਲ ਕੀਤੀ ਆ, ਬੁੱਤ ਜਿਹੜਾ ਬਾਬਾ ਸਾਹਿਬ ਦਾ ਤੋੜੂ ਉਹਦੀਆਂ ਲੱਤਾਂ ਤੋੜਾਂਗੇ। ਸੋ ਜਦੋਂ ambedkar ਜਯੰਤੀ ਸੀਗੀ, ਉਦੋਂ ਇੱਕ ਪਤਾ ਨਹੀਂ ਹੁਣ ਮੈਨੂੰ ਕੌਣ ਸੀਗਾ ਉਹ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਬੁੱਤ ਤੋੜਿਆ ਹੈ ਨਾ, ਅਤੇ ਇੱਕ ਹੋਰ ਵੀ ਕਹਿੰਦੇ ਸੀਗੇ ਕਿ ਜਿਹੜਾ ਉਹਨਾਂ ਦਾ ਬੁੱਤ ਤੋੜੂਗਾ ਉਹਨਾਂ ਨੂੰ ਅਸੀਂ ਇੰਨੇ ਲੱਖ ਰੁਪਇਆ ਦੇਵਾਂਗੇ, ਹੈ ਨਾ। ਅਤੇ ਉਸ ਨੂੰ ਮੈਨੂੰ ਲੱਗਦਾ ਕਿ ਇਹ ਗਾਣਾ ਜਿਹੜਾ ਉਹਦੇ ਲਈ ਹੀ ਲਿਖਿਆ ਗਿਆ ਕਿ ਉਹਦੇ ਵਰਗੇ ਇਨਸਾਨਾਂ ਲਈ ਜਿਹੜੇ ਇੱਦਾਂ ਗੱਲ ਕਰਦੇ ਆ ਕਿ ਬਾਬਾ ਸਾਹਿਬ ਜੀ ਦੇ ਸਟੈਚੂ ਤੋੜੋ, ਹੈ ਨਾ। ਪਰ ਇੱਦਾਂ ਦੀ ਗੱਲ ਜਿਹੜੀ ਨਹੀਂ ਚਾਹੀਦੀ। ਉਹਨਾਂ ਨੇ ਸਾਡੇ ਲਈ ਬਹੁਤ ਸੰਘਰਸ਼ ਕੀਤਾ। ਉਹਨਾਂ ਨੇ ਕਹਿ ਸਕਦੇ ਕਿ ਆਪਣਾ ਸਾਰਾ ਜਿਹੜਾ ਜੀਵਨ ਹੀ ਆਪਣੇ ਲੋਕਾਂ ਨੂੰ ਦਿੱਤਾ, ਸਾਰੇ ਸਮਾਜ ਦੇ ਲੋਕਾਂ ਨੂੰ ਆਪਣਾ ਜੀਵਨ ਦਿੱਤਾ। ਔਰ ਕਿੱਦਾਂ ਉਹਨਾਂ ਨੇ ਦੇਖੋ ਆਪਣਾ ਜਿਹੜਾ ਪਰਿਵਾਰ ਆ ਉਹਨਾਂ ਨੂੰ, ਆਪਣੇ ਪਰਿਵਾਰ ਨੂੰ ਨਹੀਂ ਦੇਖਿਆ, ਉਹਨਾਂ ਨੇ ਜਿਹੜੇ ਸਮਾਜ ਆ ਉਹਨਾਂ ਨੂੰ ਹੀ ਆਪਣਾ ਪਰਿਵਾਰ ਮੰਨ ਕੇ ਅੱਗੇ ਚੱਲਿਆ। ਪਰ ਇੱਦਾਂ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ ਕਿ ਅਸੀਂ ਉਹਨਾਂ ਨੂੰ ਦੱਸ ਦਈਏ ਕਿ ਜਿਹੜੇ ਇੱਦਾਂ ਕੰਮ ਕਰੂੰਗਾ, ਔਰ Ravidassia Samaj ਕਹਿ ਲਓ, ਸਾਰੇ ਸਮਾਜ ਦੇ ਜਿੰਨੇ ਵੀ ਲੋਕ ਕਹਿ ਲਓ ਸਮਾਜ ਆ ਨਾ, ਉਹਨਾਂ ਦੇ ਵੀ ਹੱਥ ਜਿਹੜੇ ਬੰਨੇ ਨਹੀਂ ਹੈਗੇ, ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਿਨ ਪ੍ਰਤੀ ਦਿਨ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹਦੀ ਆਪਾਂ ਸਿਸਟਰ ਕੌਰ ਦੇ ਨਾਲ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਭੈਣ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਾਫੀ ਜਿਹੜਾ ਹੁਣ ਜਲੰਧਰ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਜਾਂ ਵੱਖ ਵੱਖ ਥਾਵਾਂ 'ਤੇ ਬੇਅਦਬੀਆਂ ਹੋ ਰਹੀਆਂ ਜਾਣਗੀਆਂ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਵੈਸੇ ਤਾਂ ਇੱਦਾਂ ਕਰਨਾ ਨਹੀਂ ਚਾਹੀਦਾ ਹੈਗਾ, ਕਿਉਂਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਆਪਣੇ ਲਈ ਮਤਲਬ ਕਿ ਲਗਾ ਦਿੱਤਾ ਹੈ ਨਾ ਵੀ ਸਾਡੀ ਕੌਮ ਅੱਗੇ ਤੋਂ ਅੱਗੇ ਜਾਵੇ। ਜੇ ਹੁਣ ਸਾਡੀ ਕੌਮ ਮਤਲਬ ਉੱਪਰ ਤੱਕ ਪਹੁੰਚ ਗਈ, ਕਹਿੰਦੇ ਹੁੰਦੇ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨਾ, ਜਦੋਂ ਬੰਦੇ ਦੀ ਗੁੱਡੀ ਚੜ੍ਹ ਜਾਂਦੀ ਆ, ਹੁਣ ਸਾਡੇ Ravidassia Samaj ਦੀ ਗੁੱਡੀ ਚੜ੍ਹੀ ਤਾਂ ਸਾਨੂੰ ਕਈ ਥੱਲੇ ਲਾਉਣ ਨੂੰ ਫਿਰਦੇ ਆ ਵੀ ਨਹੀਂ ਇਹ ਮਤਲਬ ਉੱਪਰ ਨਹੀਂ ਜਾ ਸਕਦੇ ਹੈਗੇ, ਹੈ ਨਾ। ਬਾਕੀ ਆਪਣੀ ਹਿੰਮਤ ਆ, ਆਪਾਂ ਕਿੱਥੇ ਤੱਕ ਜਾਣਾ ਆ, ਮਤਲਬ ਹੈ ਨਾ। ਸਾਡੀ ਇਹੀ ਆ ਵੀ ਜਿਹੜੇ ਵੀ ਲੋਕ ਇਹ ਸਭ ਕੁਛ ਕਰਦੇ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ।
ਸੋ ਭੈਣ ਜੀ ਲਾਸਟ ਵਾਰੀ ਹੁਣ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਗੋਲਡ ਮੈਡਲ ਦੇ ਨਾਲ sant kulwant ram ji ਭਰੋ ਮਜਾਰਾ ਵੱਲੋਂ ਸਨਮਾਨਿਤ ਕੀਤਾ ਗਿਆ। ਸੋ ਭੈਣ ਜੀ, ਥੋੜ੍ਹਾ ਜਿਹਾ ਨਜ਼ਦੀਕ ਲਿਆ ਕੇ ਗੋਲਡ ਮੈਡਲ ਜੀ ਦਿਖਾ ਦਿਓ ਤੇ ਸੰਗਤਾਂ ਨੂੰ ਲਾਸਟ ਬਾਰੇ ਤੇ ਸੰਤਾਂ ਦਾ ਇੱਕ ਵਾਰੀ ਧੰਨਵਾਦ ਜ਼ਰੂਰ ਕਰਿਓ।
ਹਾਂਜੀ, ਸਾਰੇ sant samaj ਦਾ ਔਰ ਸਪੈਸ਼ਲ thanks.
ਇੱਕ ਵਾਰੀ ਭੈਣ ਜੀ ਗੋਲਡ ਮੈਡਲ ਜੀ ਲਾਗੇ ਲਿਆ ਦਿਓ ਜਰਾ, ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ ਕਿ ਸੰਤਾਂ ਮਹਾਂਪੁਰਸ਼ਾਂ ਵੱਲੋਂ ਜਿਹੜਾ ਗੋਲਡ ਮੈਡਲ ਜਿਹੜਾ ਤੁਹਾਨੂੰ ਸਨਮਾਨਿਤ ਕੀਤਾ ਗਿਆ। ਸੋ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਜਿਹੜੀ ਆ ਛਾਈ ਹੋਈ ਆ ਸੀ। ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਹੋ, ਪਰਿਵਾਰ ਦੇ ਵਿੱਚ ਜਿਹੜੀਆਂ ਖੁਸ਼ੀਆਂ ਛਾਈਆਂ ਹੋਈਆਂ ਗੋਲਡ ਮੈਡਲ ਨੂੰ ਲੈ ਕੇ। ਜਿਹੜਾ ਵਿਸ਼ੇਸ਼ ਤੌਰ 'ਤੇ ਆਪਾਂ ਗੱਲਬਾਤ ਕਰਾਂਗੇ ਕਿੰਨਾ ਸੰਤਾਂ ਮਹਾਂਪੁਰਸ਼ਾਂ ਦਾ ਜਾਂ ਡੇਰਿਆਂ ਦਾ ਜਾਂ ਸਨਮਾਨਿਤ ਜਿਹੜਾ ਅੱਜ ਕੀਤਾ ਗਿਆ ਤੇ ਉਹਦੀ ਆਪਾਂ ਗੱਲਬਾਤ ਕਰਾਂਗੇ ਕਿ ਮੈਡਮ, ਜਿਸ ਤਰ੍ਹਾਂ ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿੰਨਾ ਮਹਾਂਪੁਰਸ਼ਾਂ ਵੱਲੋਂ ਕੀਤਾ ਗਿਆ ਜੀ?
ਹਾਂਜੀ, ਸਾਨੂੰ ਭਰਮਜਾਰੇ ਦੇ ਉੱਥੇ ਡੇਰਾ 108 ਸੰਤ ਬਾਬਾ ਮੇਲਾ ਰਾਮ ਮਹਾਰਾਜ ਜੀ, 108 ਸੰਤ ਬਾਬਾ ਖੁਸ਼ੀ ਰਾਮ ਮਹਾਰਾਜ ਜੀ, ਉਹਨਾਂ ਦੇ ਡੇਰੇ ਵੱਲੋਂ, ਉਹਨਾਂ ਦੀਆਂ ਸਾਰੀਆਂ ਸੰਗਤਾਂ ਵੱਲੋਂ, NRI ਵੀਰਾਂ ਵੱਲੋਂ ਸਾਨੂੰ ਇਹ ਗੋਲਡ ਮੈਡਲ ਦਾ ਸਨਮਾਨਿਤ ਕੀਤਾ ਗਿਆ। ਉੱਥੋਂ ਦੇ ਮੌਜੂਦਾ ਗੱਦੀ ਨਸ਼ੀਨ 108 sant kulwant ram ji maharaj, 108 ਸੰਤ ਬਾਬਾ ਲਛਮਣ ਦਾਸ ਜੀ ਮਹਾਰਾਜ। ਸੋ ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਮਹਾਂਪੁਰਸ਼ ਉੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਜੀ ਮੀਨਾ ਦੇਵੀ ਜੀ ਰਤਨਪੁਰੀ ਜੇਜੋਂ ਤੋਂ, ਉਹ ਵੀ ਪਹੁੰਚੇ ਹੋਏ ਸੀ। ਸਾਈਂ ਪੱਪਲ ਸ਼ਾਹ ਜੀ ਪਿੰਡ ਭਰਮਜਾਰੇ ਤੋਂ। ਸੋ ਉਹਨਾਂ ਵੱਲੋਂ ਵੀ ਹੋਰ ਬਹੁਤ ਸਾਰੇ ਮਹਾਂਪੁਰਸ਼ ਪਹੁੰਚੇ ਹੋਏ ਸੀ, ਜੋ ਸਾਰਿਆਂ ਨੇ ਸਾਨੂੰ ਗੋਲਡ ਮੈਡਲ ਦਾ ਸਨਮਾਨ ਕੀਤਾ। ਸੋ ਸਾਨੂੰ ਬਹੁਤ ਹੀ ਚੰਗਾ ਲੱਗਾ, ਦਿਲ ਨੂੰ ਬਹੁਤ ਹੀ ਖੁਸ਼ੀ ਮਿਲੀ।
ਸੋ ਦੱਸ ਦਈਏ ਕਿ ਦਰਸ਼ਕਾਂ ਨੂੰ ਅਸੀਂ ਕਿ jan punjabi news ਦੇ ਮਾਧਿਅਮ ਰਾਹੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰੋ ਤੇ ਲਾਈਕ ਵੀ ਕਰਿਓ ਤੇ ਨਾਲ ਆਪਾਂ ਹੋਰ ਦੀ ਗੱਲਬਾਤ ਕਰਾਂਗੇ ਕਿ ਜੇਕਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਨਾ ਜਾਂ ਆਪਣੇ ਪ੍ਰੋਗਰਾਮ ਕਰਵਾਉਣੇ ਆ ਤੇ ਉਹਦੀ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਮੈਡਮ ਜੀ, ਇੱਕ ਵਾਰੀ ਲਗਾਤਾਰ ਤੁਸੀਂ ਨੰਬਰ ਜ਼ਰੂਰ ਦੱਸਿਓ ਦਰਸ਼ਕਾਂ ਨੂੰ।
ਹਾਂਜੀ, ਸਾਡੇ ਸਤਿਕਾਰਯੋਗ ਜਿਹੜੇ ਸਾਨੂੰ ਰਾਈਟਰ ਆ, ਪ੍ਰਮੋਟ ਕਰਦੇ, ਸਾਨੂੰ ਸੌਂਗ ਲਿਖ ਕੇ ਦਿੰਦੇ ਆ, ਗੁਰੂ ਰਵਿਦਾਸ ਮਹਾਰਾਜ ਜੀ ਦੇ, ਹੋਰ ਬਹੁਤ ਸਾਰੇ ਸਾਨੂੰ ਸੌਂਗ ਲਿਖ ਕੇ ਦਿੰਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਰੋਆ ਜੀ, ਕਮਲ ਮਢਾਲੀ ਜੀ, ਚਾਂਦੀ ਥੰਮਣ ਵਾਲੀਆ ਜੀ, ਸੰਜੀਵ ਬਾਠ ਜੀ, ਮੁਕੇਸ਼ ਕਟਾਰੀਆਂ ਵਾਲੇ ਜੀ। ਸੋ ਇਹ ਸਾਨੂੰ ਬਹੁਤ ਪ੍ਰਮੋਟ ਕਰਦੇ ਆ। ਸੋ ਸਾਨੂੰ ਪ੍ਰੋਗਰਾਮ ਲਈ ਸੰਪਰਕ 9814825807, 9814825807। ਸੋ ਇਸ ਨੰਬਰ 'ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਦਰਸ਼ਕਾਂ ਨੂੰ ਫਿਰ ਇੱਕ ਵਾਰੀ ਦੱਸ ਦਈਏ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਜ ਗੋਲਡ ਮੈਡਲ ਦੇ ਨਾਲ ਜਿਹੜਾ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਆਪਾਂ ਘਰ ਦੀਆਂ ਖੁਸ਼ੀਆਂ ਦੀ ਜਿਹੜੀਆਂ ਸਾਂਝੀਆਂ ਕੀਤੀਆਂ, ਸ਼ਬਦ ਦੀ ਵਗੈਰਾ ਜਾਂ ਬਾਬਾ ਸਾਹਿਬ ਜੀ ਦੇ ਗੀਤ ਵਗੈਰਾ ਦੀ ਜ਼ਰੂਰ ਇਹਨਾਂ ਦੇ ਸੁਣੇ ਆ। ਸੋ ਵੱਧ ਤੋਂ ਵੱਧ ਇਹਨਾਂ ਦੇ ਪ੍ਰੋਗਰਾਮ ਜਿਹੜੇ ਬੁੱਕ ਕਰਾਉਣ ਵਾਸਤੇ ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜਾਂ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ।